ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਲਾ ਰਾਏਪੁਰ ਪੇਂਡੂ ਖੇਡਾਂ ਦੇ ਵਿੱਚ ਸ਼ਾਮਲ ਹੁੰਦਿਆਂ ਵੱਡਾ ਐਲਾਨ ਕੀਤਾ ਹੈ ਕਿ ਆਉਣ ਵਾਲੇ ਪੰਜਾਬ ਦੇ ਬਜਟ ਦੇ ਵਿੱਚ ਖੇਡਾਂ ਦੇ ਬਜਟ ਦੇ ਵਿੱਚ ਵਾਧਾ ਕੀਤਾ ਜਾਵੇਗਾ।
ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਸਦਕਾ ਇਸ ਵਾਰ ਕਿਲਾ ਰਾਏਪੁਰ ਦੀਆਂ ਖੇਡਾਂ ਵਿੱਚ ਬੈਲ ਗੱਡੀਆਂ ਦੀਆਂ ਦੌੜਾਂ ਇੱਕ ਵਾਰ ਮੁੜ ਵੇਖਣ ਨੂੰ ਮਿਲੀਆਂ ਤਾਂ ਇਹ ਪਲ ਇਤਿਹਾਸਕ ਸਨ। ਮੁੱਖ ਮੰਤਰੀ ਭਗਵੰਤ ਮਾਨ ਨੇ ਇਤਿਹਾਸਕ ਕਿਲਾ ਰਾਏਪੁਰ ਪੇਂਡੂ ਓਲੰਪਿਕਸ ਵਿੱਚ ਸ਼ਾਮਿਲ ਹੁੰਦਿਆਂ ਖੇਡਾਂ ਨੂੰ ਨਸ਼ਿਆਂ ਦੇ ਖਾਤਮੇ ਲਈ ਸਭ ਤੋਂ ਘਾਤਕ ਹਥਿਆਰ ਐਲਾਨਿਆ। ਉਹਨਾਂ ਕਿਹਾ ਕਿ ਆਉਣ ਵਾਲੇ ਪੰਜਾਬ ਦੇ ਬਜਟ ਵਿੱਚ ਖੇਡਾਂ ਦੇ ਬਜਟ ਵਿੱਚ ਵਾਧਾ ਕੀਤਾ ਜਾਵੇਗਾ, ਜਿਸ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਊਰਜਾ ਨੂੰ ਉਸਾਰੂ ਦਿਸ਼ਾ ਵੱਲ ਲਿਜਾਣ ਲਈ ਠੋਸ ਯਤਨ ਕੀਤੇ ਜਾਣਗੇ।
ਸਾਡੇ ਵੱਲੋਂ ਕਦੇ ਵੀ ਸਪੋਰਟਸ ਦੇ ਵਿੱਚ ਕਦੇ ਵੀ ਫੰਡਾਂ ਦੀ ਕਮੀ ਨਹੀਂ ਆਊਗੀ। ਇਸ ਵਾਰ ਜਿਹੜਾ ਬਜਟ ਆਊਗਾ, ਉਹਦੇ 'ਚ ਅਸੀਂ ਸਪੋਰਟਸ ਦਾ ਬਜਟ ਵਧਾਵਾਂਗੇ ਜੀ, ਕਿਉਂਕਿ ਯੁੱਧ ਨਸ਼ੇ ਵਿਰੁੱਧ ਜਿਹੜਾ ਹੈ, ਉਹਦਾ ਇੱਕ ਬਹੁਤ ਵੱਡਾ ਪਾਰਟ ਇੱਕ ਸਪੋਰਟਸ ਵੀ ਹੈ। ਜੇ ਬੱਚਿਆਂ ਦਾ ਧਿਆਨ ਸਪੋਰਟਸ ਵੱਲ ਲੱਗ ਜੇ ਤਾਂ ਉਹ ਇੱਧਰ ਉੱਧਰ ਨਹੀਂ ਭਟਕਣਗੇ, ਭੈੜੀ ਸੰਗਤ ਵੱਲ ਨਹੀਂ ਪੈਣਗੇ, ਉਹਨੂੰ ਆਪਣੀ ਸਰੀਰ ਨਾਲ ਪਿਆਰ ਹੋਊਗਾ। ਤੇ ਅਸੀਂ ਤਾਂ ਮਿਲਖਾ ਸਿੰਘ, ਦਾਰਾ ਸਿੰਘ ਹੋਰਾਂ ਦੀ ਵਿਰਾਸਤ ਚੱਕੀ ਫਿਰਦੇ ਹਾਂ। ਓਲੰਪੀਅਨ ਸਾਡੇ ਸੁਰਜੀਤ ਸਿੰਘ, ਅਜੀਤਪਾਲ, ਪ੍ਰਿਥੀਪਾਲ, ਕਿੰਨੇ ਕੁ ਨਾਂ ਲਈਏ। ਸੋ ਅਸੀਂ ਹੁਣ ਖੇਡਾਂ ਲਈ ਪਹਿਲੀ ਵਾਰ ਹੋਇਆ ਕਿ ਪਿਛਲੇ ਬਜਟ 'ਚ ਸੱਤ ਸੌ ਕਰੋੜ ਸੀ, ਆਉਣ ਵਾਲੇ ਦਿਨਾਂ 'ਚ ਜਿਹੜਾ ਬਜਟ ਪੇਸ਼ ਕਰਾਂਗੇ ਉਹ 'ਚ ਵਧਾਵਾਂਗੇ।
ਇਹ ਦੱਸਦਿਆਂ ਕਿ ਪਿਛਲੀਆਂ ਸਰਕਾਰਾਂ ਦੇ ਕਾਰਜਕਾਲ ਦੌਰਾਨ ਬੰਦ ਕੀਤੀਆਂ ਗਈਆਂ ਬੈਲ ਗੱਡੀਆਂ ਦੀਆਂ ਦੌੜਾਂ ਹੁਣ ਕਾਨੂੰਨ ਵਿੱਚ ਸੋਧ ਉਪਰੰਤ ਮੁੜ ਸ਼ੁਰੂ ਹੋ ਗਈਆਂ ਹਨ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਜਦੋਂ ਬੱਚੇ ਮੈਦਾਨ ਵਿੱਚ ਪਸੀਨਾ ਵਹਾਉਣਗੇ ਅਤੇ ਘਰਾਂ ਨੂੰ ਤਮਗੇ ਲੈ ਕੇ ਜਾਣਗੇ ਤਾਂ ਕਿਸੇ ਵੀ ਨਸ਼ਾ ਵਿਰੋਧੀ ਮੁਹਿੰਮ ਦੀ ਲੋੜ ਨਹੀਂ ਰਹੇਗੀ।
ਬੜਾ ਇਤਿਹਾਸਕ ਪਲ ਹੈ, ਖਾਸ ਤੌਰ ਤੇ ਇਹਨਾਂ ਖੇਡਾਂ ਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਆਪਣੇ ਕੰਮਕਾਰ ਦੋ ਦਿਨ ਪਹਿਲਾਂ ਹੀ ਮੁਕਾ ਕੇ ਇਹਨਾਂ ਖੇਡਾਂ ਵਾਸਤੇ ਆਪਣਾ ਸਮਾਂ ਕੱਢਦੇ। ਮੈਨੂੰ ਯਾਦ ਹੈ, ਮੈਂ ਜਦੋਂ ਛੋਟਾ ਹੁੰਦਾ ਸੀ ਤਾਂ ਸਾਢੇ ਸੱਤ ਵਾਲੀਆਂ ਖਬਰਾਂ ਦੇ ਵਿੱਚ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਬਾਰੇ ਦਿਖਾਇਆ ਜਾਂਦਾ ਸੀ ਕਿ ਅੱਜ ਉੱਥੇ ਐਥਲੈਟਿਕਸ ਦੇ ਮੁਕਾਬਲੇ ਹੋਏ, ਅੱਜ ਉੱਥੇ ਬੈਲ ਗੱਡੀਆਂ ਦੀਆਂ ਦੌੜਾਂ ਹੋਈਆਂ। ਸ਼ਾਇਦ ਪਹਿਲੇ ਹੀ ਟੂਰਨਾਮੈਂਟ ਇੱਕ ਹੋਊਗਾ ਜਿਹਨੂੰ ਜਲੰਧਰ ਦੂਰਦਰਸ਼ਨ ਦੀਆਂ ਖਬਰਾਂ 'ਚ ਦੇਖਿਆ ਹੋਇਆ। ਬੜਾ ਚਾਅ ਹੁੰਦਾ ਸੀ ਇਹਨਾਂ ਖੇਡਾਂ ਨੂੰ ਅੱਖੀਂ ਦੇਖਣ ਦਾ, ਅੱਜ ਮੌਕਾ ਮਿਲਿਆ। ਤੇ ਮੈਂ ਸਾਰਿਆਂ ਨੂੰ, ਚਾਹੇ ਉਹ ਕਬੱਡੀ ਹੈ, ਚਾਹੇ ਹਾਕੀ ਹੈ, ਚਾਹੇ ਫੁੱਟਬਾਲ ਹੈ, ਚਾਹੇ ਐਥਲੈਟਿਕਸ ਦੀਆਂ ਗੇਮਾਂ ਨੇ, ਚਾਹੇ ਬੈਲ ਗੱਡੀਆਂ ਨੇ, ਮੈਂ ਸਾਰਿਆਂ ਨੂੰ, ਜੇਤੂਆਂ ਨੂੰ ਤੇ ਭਾਗ ਲੈਣ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਜਿਹੜਾ ਫਸਟ ਆਉਂਦਾ ਉਹਨੂੰ ਵਧਾਈ ਮੈਂ ਐਡਵਾਂਸ 'ਚ ਦੇ ਦਿੰਦਾ, ਹਜੇ ਗੇਮਾਂ ਹੋਣਗੀਆਂ ਹੋਰ, ਪਰ ਜਿਹੜੇ ਵੀ ਫਸਟ ਆਏ ਨੇ ਉਹਨਾਂ ਨੂੰ ਮੈਂ ਕਹਿ ਦਿੰਦਾ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਹੱਥ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ ਮੁਕਾਬਲਾ ਹੀ ਨਹੀਂ ਹੋਣਾ ਸੀ ਫਿਰ ਤਾਂ। ਸੋ ਜਿਹੜੇ ਦੂਜੇ ਤੀਜੇ ਨੰਬਰ ਤੇ ਵੀ ਰਹਿ ਗਏ, ਆ ਬੈਲ ਗੱਡੀ ਉਹ ਖਰਾਬ ਹੋ ਗਈ ਇੱਕ, ਤੇ ਉਹ ਕੋਈ ਗੱਲ ਨਹੀਂ, ਅਗਲੀ ਵਾਰ ਸਹੀ, ਅਗਲੇ ਟੂਰਨਾਮੈਂਟ ਤੇ ਸਹੀ, ਅਗਲੇ ਹਫਤੇ ਸਹੀ। ਹੁਣ ਤਾਂ ਬੈਲ ਗੱਡੀ ਦੀਆਂ ਜਿਹੜੀਆਂ ਦੌੜਾਂ ਨੇ, ਬੜੇ ਚਿਰ ਤੋਂ ਚੱਲੀ ਆ ਰਹੀ ਮੰਗ ਤੇਰਾਂ ਸਾਲਾਂ ਬਾਅਦ ਕਿਤੇ ਜਾ ਕੇ ਇੱਥੇ ਆਹ ਰੰਗ ਦੇਖਣ ਨੂੰ ਮਿਲਿਆ। ਇੱਕ ਹੋਰ ਨਿਵੇਕਲੀ ਗੱਲ ਹੈ ਕਿ ਇੱਕ ਬਲਦ ਇੱਕ ਲਿਆਂਦਾ ਹੋਇਆ ਇੱਥੇ, ਵੀਹ ਸਾਲ ਦੀ ਉਮਰ ਹੈ ਉਹਦੀ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਭਾਵੇਂ ਤੇਰਾਂ ਸਾਲ ਬੈਲ ਗੱਡੀਆਂ ਦੀ ਦੌੜ ਨਹੀਂ ਹੋਈ, ਪਰ ਉਹਨਾਂ ਨੇ ਬਲਦ ਦੀ ਸੇਵਾ ਕਰਨੀ ਨਹੀਂ ਛੱਡੀ, ਕਿ ਫਿਰ ਵੀ ਉਹਨੂੰ ਉਸੇ ਉਸੇ ਤਰੀਕੇ ਨਾਲ ਸੇਵਾ ਕਰਕੇ ਉਹਨੂੰ ਪਾਲਿਆ ਹੋਇਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਸ ਗੱਲ ਲਈ ਬੁਲਾ ਦਿਓ। ਜੇ ਵੀਹ ਸਾਲ ਦੀ ਉਮਰ ਹੈ ਬਲਦਾਂ ਦੀ, ਵੀਹ ਇੱਕੀ ਸਾਲ ਦੀ, ਤੇਰਾਂ ਸਾਲ ਤਾਂ ਵਿੱਚੋਂ ਲੰਘ ਗਏ, ਇਹਦਾ ਮਤਲਬ ਬਲਦਾਂ ਦੀ ਇੱਕ ਪੀੜ੍ਹੀ ਹੋਈ ਜਿਹੜੀ ਹੈ ਉਹ ਬਿਨਾਂ ਭੱਜੇ ਰਿਟਾਇਰ ਹੋ ਗਈ, ਬਿਨਾਂ ਦੌੜ ਕੀਤੇ ਰਿਟਾਇਰ ਹੋ ਗਈ। ਜਿਵੇਂ ਕੋਈ ਐਥਲੀਟ ਤਿਆਰੀ ਕਰਦਾ ਹੋਵੇ ਤੇ ਓਲੰਪਿਕ ਖੇਡਾਂ ਨਾ ਹੋਣ, ਫਿਰ ਅੱਠ ਸਾਲਾਂ ਬਾਅਦ ਉਹ ਸ਼ਾਇਦ ਉਹਨਾਂ ਸਟੈਮਿਨਾ ਉਹ 'ਚ ਨਾ ਰਹੇ, ਸ਼ਾਇਦ ਉਹ ਉਦੋਂ ਤੱਕ ਉਹ ਤਿਆਰੀ 'ਚ ਕਿਤੇ ਨਾ ਕਿਤੇ ਕਮੀ ਹੋ ਜੇ। ਸੋ ਇਸ ਕਰਕੇ ਇਹ ਜਿਹੜਾ ਬਲਦਾਂ ਦੀ ਦੌੜ ਦਾ ਜਿਹੜਾ ਕਾਨੂੰਨ ਸੀ, ਇਹ ਰੋਕਿਆ ਹੋਇਆ ਸੀ, ਕਿਸੇ ਨੇ ਜ਼ਿਆਦਾ ਧਿਆਨ ਨਹੀਂ ਦਿੱਤਾ। ਤਾਂ ਜਦੋਂ ਮੇਰੇ ਕੋਲੇ ਕਮੇਟੀ ਆਈ, ਸਾਰੇ ਮੇਰੇ ਕੋਲੇ ਆਏ ਐਸੋਸੀਏਸ਼ਨ ਵਾਲੇ, ਮੈਂ ਕਿਹਾ ਵੀ ਮੈਂ ਜ਼ਰੂਰ ਇਹਦੇ ਬਾਰੇ ਕੈਬਨਿਟ ਦੇ ਵਿੱਚ ਫੈਸਲਾ ਕਰੂੰਗਾ। ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਮਹਿਮਾ ਸਿੰਘ ਵਾਲਾ ਨਾਲ ਪਿੰਡ ਹੈ, ਮਹਿਮਾ ਸਿੰਘ ਵਾਲੇ ਬੜਾ ਸ਼ਾਨਦਾਰ ਸਮਾਗਮ ਕੀਤਾ ਸੀ, ਉਹ 'ਚ ਮੈਂ ਵੀ ਸ਼ਾਮਲ ਹੋਇਆ ਸੀ। ਤੇ ਇਹ ਜਿਹੜੀ ਬਲਦਾਂ ਦੀ ਜੋੜੀ ਹੈ, ਇਹ ਸਾਡੇ ਇਹਨੂੰ ਗੁਰੂ ਨਾਨਕ ਸਾਹਿਬ ਦੀ ਜੋੜੀ ਦੇ ਨਾਲ ਜਾਣਦੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਬਲਦ ਜੋੜ ਕੇ ਕਰਤਾਰਪੁਰ ਸਾਹਿਬ ਖੇਤੀ ਕੀਤੀ ਸੀ।
ਕਿਲ੍ਹਾ ਰਾਏਪੁਰ ਖੇਡਾਂ ਦੀ ਪੁਨਰ ਸੁਰਜੀਤੀ ਨੂੰ ਪੰਜਾਬ ਦੇ ਪੇਂਡੂ ਸੱਭਿਆਚਾਰ ਅਤੇ ਵਿਰਾਸਤ ਦੀ ਝਲਕ ਦੱਸਦਿਆਂ ਮੁੱਖ ਮੰਤਰੀ ਮਾਨ ਨੇ ਨਵੀਂ ਖੇਡ ਨੀਤੀ ਦੋ ਹਜ਼ਾਰ ਤੇਈ ਨੂੰ ਸੂਬੇ ਦੀਆਂ ਖੇਡਾਂ ਦੀ ਸ਼ਾਨ ਨੂੰ ਬਹਾਲ ਕਰਨ ਵਾਲਾ ਇੱਕ ਅਹਿਮ ਕਦਮ ਦੱਸਿਆ, ਜਿਸ ਤਹਿਤ ਹਰ ਪਿੰਡ ਵਿੱਚ ਸਟੇਡੀਅਮ ਬਣਾਏ ਜਾਣਗੇ। Desk report, Zee Media.